ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Jeeta farm tv Barnala ਤੇ। ਅੱਜ ਦੀ ਵੀਡੀਓ ਪਿੰਡ ਮੂਮਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ, ਬਾਈ ਕੋਲ ਬੂਰੀ ਮੱਝ ਆ ਤੇ ਇੱਕ ਹੈਗੀ ਹੈ ਜੀ ਗਾਂ। ਠੀਕ ਹੈ ਜੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਵੀਰ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ ਜੀ। ਕਰਦੇ ਆ ਜੀ ਆਪਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਗੁਰਚਰਨ ਸਿੰਘ ਹੈ ਜੀ।
ਪਿੰਡ ਜੀ?
ਪਿੰਡ ਮੂਮ ਆ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ। ਹਾਂਜੀ ਬਾਈ, ਮੱਝ ਦੀ ਜਾਣਕਾਰੀ ਦਿਓ ਜੀ ਆਪਣੀ ਬੂਰੀ ਮੱਝ ਦੀ। ਕਿੰਨਾ ਟਾਈਮ ਹੋ ਗਿਆ?
ਬੂਰੀ ਮੱਝ ਤੇ ਦੁੱਧ ਜੀ ਅੱਠ ਕਿਲੋ ਜੀ।
ਠੀਕ ਹੈ ਜੀ।
ਇਹ ਸਵਾ ਮਹੀਨੇ ਸੂਈ ਹੈ ਜੀ।
ਠੀਕ ਹੈ ਜੀ।
ਹਾਂਜੀ, ਬੱਚੇ ਤੇ ਖੁਸ਼ ਹੋ ਕੇ ਮਿਲਦੀ ਹੈ ਜੀ।
ਠੀਕ ਹੈ ਜੀ।
ਜਿਹਨੇ ਲੈ ਕੇ ਜਾਣੀ ਹੈ ਦੋ ਡੰਗ ਚੋ ਕੇ ਘਰੋਂ ਚਾਹੇ ਦੋ ਡੰਗ ਚੋ ਕੇ ਲੈ ਕੇ ਜਾਵੇ ਜੀ, ਗਾਰੰਟੀ ਹੈ, ਤਸੱਲੀ ਜੀ।
ਹਾਂਜੀ, ਤਸੱਲੀ ਕਰਕੇ। ਠੀਕ ਹੈ ਜੀ।
ਅੱਠ ਕਿਲੋ ਦੁੱਧ ਜੀ।
ਠੀਕ ਹੈ, ਤੇ ਬੱਚਾ ਕੀ ਹੈ ਜੀ ਮਗਰ?
ਮਗਰ ਕੱਟਾ ਜੀ ਇਹਦੇ।
ਲੋ ਭਰਾ, ਮਗਰ ਕੱਟਾ। ਸਵਾ ਕੁ ਮਹੀਨੇ ਦੀ ਬਾਈ ਕਹਿੰਦਾ ਸੂਈ ਵੀ ਆ। ਹਾਂਜੀ ਬਾਈ, ਤੋਰ ਦੋ ਉਹਨੂੰ ਮੱਝ ਨੂੰ। ਲੋ ਜੀ, ਬਾਈ ਕਹਿੰਦਾ ਤਿੰਨ ਡੰਗ ਚਾਰ ਚਾਰ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਭਰਾ, ਜਿਸ ਕਿਸੇ ਵੀਰ ਨੇ ਲੈਣੀ ਆ। ਠੀਕ ਹੈ ਜੀ। ਲੋ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਠੀਕ ਹੈ ਜੀ, ਪਿੰਡ ਮੂਮਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਲੋ ਜੀ, ਵੱਲ ਪੈਂਦਾ। ਠੀਕ ਹੈ ਜੀ। ਲੋ ਜੀ, ਮੋੜ ਲਓ ਜੀ, ਮੋੜ ਲਓ ਅੰਦਰ, ਮੋੜ ਲਓ, ਵਾਪਸ ਲੈ ਜਾਓ। ਲੋ ਜੀ, ਚੈੱਕ ਕਰ ਸਕਦੇ ਹੋ। ਠੀਕ ਹੈ ਭਰਾ, ਹੁਣ ਤਾਂ ਬਾਈ ਚੋਈ ਵੀ ਆਪਣੀ ਹੈ ਨਾ?
ਹਾਂਜੀ ਹਾਂ, ਚੋਈ ਹੋਈ ਹੈ ਜੀ।
ਠੀਕ ਹੈ, ਠੀਕ।
ਇਹ ਅੱਠ ਵਜੇ ਚੋਈ ਹੈ ਜੀ।
ਹਾਂਜੀ, ਅੱਠ ਕੁ ਵਜੇ ਦੀ ਸਵੇਰ ਦੀ ਵੀਡੀਓ ਭਰਾ। ਠੀਕ ਹੈ ਜੀ। ਲੋ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਠੀਕ ਹੈ ਜੀ, ਬੰਦ ਹੋ ਜੀ, ਬੰਦ ਹੋ। ਲੋ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ। ਹਾਂਜੀ ਬਾਈ, ਰੇਟ ਦੱਸ ਦਿਓ ਜਾਇਜ਼ ਇਹਦਾ।
ਰੇਟ ਜੀ ਮੁੱਲ ਕਰਦੇ ਪਝੱਤਰ ਹਜ਼ਾਰ ਰੁਪਇਆ ਜੀ, ਸੱਤਰ ਹਜ਼ਾਰ ਦੇ ਦਾਂਗੇ।
ਹਾਂਜੀ, ਸੱਤਰ ਦੀ ਦੋਗੇ?
ਹਾਂਜੀ ਹਾਂਜੀ।
ਠੀਕ ਹੈ ਜੀ। ਲੋ ਭਰਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਠੀਕ ਹੈ ਜੀ। ਹਾਂਜੀ ਬਾਈ, ਗਾਂ ਦੀ ਜਾਣਕਾਰੀ ਦਿਓ ਜੀ।
ਗਾਂ ਥੱਲੇ ਦੁੱਧ ਆ ਜੀ ਅੱਠ ਕਿਲੋ ਜੀ, ਸੱਤ ਮੰਨ ਕਿਲੋ ਜੀ।
ਹਾਂਜੀ, ਠੀਕ ਹੈ ਜੀ।
ਪੌਣੇ ਦੋ ਮਹੀਨੇ ਦੀ ਗੱਭਣ ਆ ਜੀ, ਪਰ ਆਪਾਂ ਗੱਭਣ ਨਹੀਂ ਕਹਿੰਦੇ ਜੀ, ਹੈ ਸਾਡੀ ਲਵਾਈ ਹੋਈ ਹੈ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਖੁਸ਼ ਹੋ ਕੇ ਮਿਲਦੀ ਆ, ਨਿਆਣਾ ਪਾਓ ਚਾਹੇ ਨਾ ਪਾਓ ਜੀ।
ਤੇ ਠੀਕ ਹੈ ਜੀ।
ਹਾਂ, ਠੰਡੀ ਸੀਲ ਸਲੱਗ ਪੂਰੀ ਹੈ ਜੀ।
ਰੇਟ ਬਾਈ ਜੀ?
ਰੇਟ ਜੀ ਇਹ ਦੇ ਦਾਂਗੇ ਵੀਹ ਹਜ਼ਾਰ ਦੀ।
ਵੀਹ ਹਜ਼ਾਰ ਦੀ। ਤੋਰ ਦੋ ਭਰਾ ਇਹਨੂੰ ਵੀ।
ਹਾਂਜੀ।
ਲੋ ਭਰਾ, ਬਾਈ ਕਹਿੰਦਾ ਟੀਕਾ ਭਰਾਇਆ ਵਾ, ਚੱਕ ਚਲੇ ਆਉਂਦੀ ਨਹੀਂ। ਠੀਕ ਹੈ ਜੀ, ਇਹ ਵੀ ਚੈੱਕ ਕਰਕੇ ਤਸੱਲੀ ਕਰਕੇ ਚੋ ਕੇ ਬਾਈ ਕਹਿੰਦਾ ਤਸੱਲੀ ਕਰਕੇ ਲਿਜਾ ਸਕਦੇ ਭਰਾ। ਸਵੇਰ ਦਾ ਟਾਈਮ ਆ, ਦੋਨੇ ਚੋਈਆਂ ਵੀ ਆ। ਠੀਕ ਹੈ ਜੀ, ਮੱਝ ਵੀ ਤੇ ਗਾਂ ਵੀ। ਲੋ ਜੀ, ਲੋ ਜੀ, ਜੇ ਕਿਸੇ ਨੇ ਘੱਟ ਪੈਸੇ ਲਾਉਣੇ ਆ ਤਾਂ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਲਿਓ ਭਰਾ, ਬਾਈ ਜੀ ਨੇ ਆਪਾਂ ਨੂੰ ਰੇਟ ਵੀ ਦੱਸਤੇ ਜੀ। ਠੀਕ ਹੈ ਜੀ। ਲੋ ਜੀ, ਪਿੰਡ ਹੈਗਾ ਮੂਮਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਲੋ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.